ਦਰਿਆ ਬੰਨ੍ਹ ਤੋੜ ਰਿਹਾ ਤੇ ਦੂਜੇ ਪਾਸੇ ਝੋਨਾ ਲੱਗਾ 10 ਮੀਟਰ, ਜਿਹੜੀਆਂ ਮੋਟਰਾਂ ਉਧਰੋਂ ਚੱਲ ਰਹੀਆਂ। ਪਾਣੀ ਸਾਡੇ ਪੰਜਾਬ 'ਚ ਵਾਧੂ ਹੋ ਗਿਆ, ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਪਸ਼ੂ ਰੁੜ ਗਏ, ਫਸਲਾਂ ਡੁੱਬ ਗਈਆਂ ਤੇ ਦੂਜੇ ਪਾਸੇ ਪੰਜਾਬ ਆ ਜਿਹੜਾ 70% ਪਾਣੀ ਆ ਧਰਤੀ 'ਚੋਂ ਕੱਢ ਰਿਹਾ। ਸਾਡਾ ਪਾਣੀ ਐਡੇ ਵੱਡੀ ਵਰਦਾਨ ਆ ਸਾਡੀ ਧਰਤੀ ਲਈ। ਪੰਜਾਬ ਦੇ ਵਿੱਚ 3400 ਤੋਂ ਵਧੇਰੇ ਤਾਂ ਬਲਾਕ ਉਹ ਆ ਜਿਹੜੇ ਡਾਰਕ ਜ਼ੋਨ ਦੇ ਵਿੱਚ ਆ, ਜਿੱਥੋਂ ਅਸੀਂ ਪਾਣੀ ਇੰਨਾ ਡੂੰਘਾ ਚਲਾ ਗਿਆ ਕਿ ਬਿਪਤਾ ਬਣ ਗਈ ਆ ਵੀ ਕੱਲ੍ਹ ਨੂੰ ਇਹ ਤਾਂ ਬੋਰ ਨਹੀਂ ਕੰਮ ਕਰਨੇ। ਜਿਹੜਾ ਇਹ ਕੋਈ ਕੁਦਰਤੀ ਆਫਤ ਕੋਈ ਕਵੇ, ਨਹੀਂ, ਇਹ ਕੁਦਰਤੀ ਆਫਤ ਨਹੀਂ, ਇਹ ਇਕੱਲਾ ਸਤਲੁਜ ਦਾ ਪਾਣੀ ਸਾਂਭਣਾ ਹੋਵੇ 30% ਪੰਜਾਬ ਦੀ ਆਰਥਿਕਤਾ ਦੇ ਵਿੱਚ ਵਾਧਾ ਕਰ ਸਕਦਾ।
ਮਾਈਨਿੰਗ ਹੁੰਦੀ ਹੈ ਜੀ, ਹਨਾ, ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੁੰਦੀ ਹੈ, ਕੀ ਲੱਗਦਾ ਉਹਦਾ ਕਿੱਡਾ ਕੁ ਯੋਗਦਾਨ ਆ?
ਅਸਲ 'ਚ ਜਿਹੜਾ ਸਾਰੇ ਦਾ ਸਾਰਾ ਇਹ ਨੁਕਸਾਨ ਆ ਨਾ, ਇਹ ਪਰਚਾ ਦਰਜ ਹੋਣਾ ਚਾਹੀਦਾ, ਖਾਸ ਕਰਕੇ ਜਿਹੜਾ ਪ੍ਰਸ਼ਾਸਨ ਆ, ਡੀਸੀ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਇਹ ਜਿਹੜਾ ਨੁਕਸਾਨ ਹੋਇਆ, ਇਹ ਪਰਚਾ ਦਰਜ ਹੋਣਾ ਚਾਹੀਦਾ ਐਮਐਲਏ ਤੇ ਜਿਹੜੇ ਏਰੀਏ 'ਚ ਹੜ੍ਹ ਆਏ ਆ। ਇਹ ਪਰਚਾ ਦਰਜ ਹੋਣਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਤੇ, ਪਰਚਾ ਦਰਜ ਹੋਣਾ ਚਾਹੀਦਾ ਇਹ ਨੁਕਸਾਨ ਦਾ ਦੇਸ਼ ਦੇ ਪ੍ਰਧਾਨ ਮੰਤਰੀ ਤੇ। ਇਹ ਕਿਉਂ ਪਰਚੇ ਦਰਜ ਹੋਣੇ ਚਾਹੀਦੇ ਆ? ਭਾਖੜਾ ਡੈਮ 'ਚ ਹਰ ਸਾਲ 34 ਲੱਖ ਸਕੁਅਰ ਮੀਟਰ ਆ ਜਿਹੜੀ ਉਹ ਮਿੱਟੀ ਆ ਰਹੀ ਆ। ਇਸ ਟਾਈਮ ਜੇ ਭਾਖੜਾ ਦੀ ਗੱਲ ਕਰਨੀ ਹੋਵੇ, ਜਿਹੜੀ ਉਹਦੀ ਸਟੋਰ ਕਰਨ ਦੀ ਕਪੈਸਿਟੀ ਹੈ 100 ਫੁੱਟ ਉਹਦੇ 'ਚ ਕੱਲੀ ਗਾਰ ਆ, 100 ਫੁੱਟ ਕੱਲੀ ਗਾਰ ਆ। ਜੇ ਗਾਰ ਹੀ ਕੱਢ ਲਈ ਜਾਵੇ, ਜਦੋਂ ਦਾ ਡੈਮ ਬਣਿਆ ਗਾਰ ਹੀ ਨਹੀਂ ਕੱਢੀ ਗਈ। ਟਰਾਲੀ ਦੇ ਮਗਰ ਕੋਈ ਦੋ ਜਾਂ ਚਾਰ ਭੱਜ ਪਏ, ਉਹ ਕੋਈ ਲੁੱਟ ਮਾਰ ਨਹੀਂ। ਲੁੱਟ ਮਾਰ ਦਾ ਮੰਨ ਲਓ ਜਿੰਨੀ ਪੰਜਾਬ ਦੀ ਸਰਕਾਰ ਨੇ ਕੀਤੀ ਹੈ, ਕੈਮਰਾ ਤਾਂ ਉਧਰ ਘੁਮਾਉਣਾ ਚਾਹੀਦਾ। ਪ੍ਰਸ਼ਾਸਨ ਨੇ ਕਿੰਨੀ ਲੁੱਟ ਮਾਰ ਕੀਤੀ ਹੈ, ਜਿੰਨੀ ਅਫਸਰਸ਼ਾਹੀ ਹੈ, ਕੈਮਰੇ ਘੁੰਮਣੇ ਚਾਹੀਦੇ ਆ ਵੀ ਆਹ ਦੇਖੋ ਪੰਜਾਬ ਨੂੰ ਕਿੰਨਾ ਲੁੱਟ ਲਿਆ। ਇੱਕ ਨੇ ਮੰਨ ਲਓ ਆਟੇ ਦੀ ਥੈਲੀ ਚੱਕ ਲਈ, ਉਹਨੂੰ ਲੁੱਟ ਮਾਰ ਕਿਵੇਂ ਕਿਹਾ ਜਾ ਸਕਦਾ? ਲੋਕਾਂ ਨੂੰ ਸੋਚਣਾ ਚਾਹੀਦਾ ਕਿ ਆਪਾਂ ਇਕੱਲਾ ਮੰਨ ਲਓ ਸਿਰ ਤੇ ਪੇਟੀਆਂ ਰੱਖ ਕੇ ਤੇ ਹਰ ਸਾਲ ਦਾਨ ਕਰਨ ਵਾਲੇ ਪਾਸੇ ਰਵਾਂਗੇ। ਇਹ ਜਿਹੜੇ ਪ੍ਰਬੰਧ ਹੋਣੇ ਚਾਹੀਦੇ ਆ, ਲੋਕਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਪਰ ਇਹ ਇਕੱਲਾ ਮੁਆਵਜ਼ਿਆਂ ਤੱਕ ਨਹੀਂ ਰਹਿਣਾ ਚਾਹੀਦਾ।
ਇਸ ਟਾਈਮ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਕੀ ਕੀ ਹੋਰ ਹੋਣਾ ਚਾਹੀਦਾ? ਸਾਡੇ ਨਾਲ ਨੌਜਵਾਨ ਕਾਰਕੁਨ ਸੁਖਜਿੰਦਰ ਮਹੇਸ਼ਰੀ ਨੂੰ ਆਪਾਂ ਗੱਲਬਾਤ ਕਰਾਂਗੇ। ਸੁਖਜਿੰਦਰ ਬਾਈ, ਜਿਵੇਂ ਹੜ੍ਹ ਆਏ ਆ ਹਨਾ, ਇਹਦੇ ਵਿੱਚ ਇੱਕ ਦੋ ਚੀਜ਼ਾਂ ਆ ਰਹੀਆਂ ਨੇ। ਕੁਝ ਲੋਕ ਕਹਿ ਰਹੇ ਨੇ ਕੁਦਰਤੀ ਆਫਤ ਆ, ਕੁਝ ਲੋਕ ਕਹਿ ਰਹੇ ਨੇ ਨਹੀਂ, ਕੁਦਰਤੀ ਆਫਤ ਨਹੀਂ, ਇਹਨੂੰ ਬਚਿਆ ਜਾ ਸਕਦਾ। ਤੁਹਾਨੂੰ ਕੀ ਲੱਗਦਾ?
ਅਸਲ 'ਚ ਇਹ ਜਿਹੜੀ ਕੁਦਰਤੀ ਆਫਤ ਨਹੀਂ, ਇਹ ਮੰਨ ਲਓ ਜਿਹੜੇ ਸਾਡੇ ਜੇ ਕਹਿਣਾ ਹੋਵੇ ਸ਼ਾਸਨ ਨੇ, ਪ੍ਰਸ਼ਾਸਨ ਨੇ ਤੇ ਕਾਰਪੋਰੇਟ ਘਰਾਣਿਆਂ ਦੀ ਮਿਲੀ ਭੁਗਤ ਦੇ ਨਾਲ ਇਹ ਬਿਪਤਾ ਲਿਆਂਦੀ ਗਈ ਹੈ। ਜੇ ਕਹਿਣਾ ਹੋਵੇ ਜਿੰਨਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਪੰਜਾਬ ਦੇ ਵਿੱਚ ਲਗਭਗ 15,000 ਕਰੋੜ ਰੁਪਏ ਦਾ ਨੁਕਸਾਨ ਹੋਇਆ, ਇਹ ਬਚਾਇਆ ਜਾ ਸਕਦਾ ਸੀਗਾ ਜੇ ਸਾਡਾ ਮੰਨ ਲਓ ਪ੍ਰਬੰਧ ਆ ਉਹ ਠੀਕ ਕਰ ਸਕਦੇ। ਬਹੁਤ ਸਾਰੀਆਂ ਚੀਜ਼ਾਂ ਆ ਜਿਹੜੀਆਂ ਇਹਦੇ 'ਚ ਠੀਕ ਕੀਤੀਆਂ ਜਾ ਸਕਦੀਆਂ ਸੀਗੀਆਂ। ਹੁਣ ਵੀ ਜਦੋਂ ਪਿੰਡਾਂ 'ਚ ਜਾ ਕੇ ਦੇਖਦੇ ਆ, ਕਿ ਉਹਦੇ 'ਚ ਪ੍ਰਸ਼ਾਸਨ ਨਜ਼ਰ ਨਹੀਂ ਆਉਂਦਾ, ਉਹਦੇ 'ਚ ਸਰਕਾਰ ਨਜ਼ਰ ਨਹੀਂ ਆਉਂਦੀ। ਚੈਨਲਾਂ ਤੇ ਵੀ ਜਿਹੜਾ ਅਸੀਂ ਦੇਖਦੇ ਹਾਂ ਕਿ ਟਰਾਲੇ ਭਰੇ ਹੋਏ ਆ ਰਾਸ਼ਨ ਦੇ, ਕੰਟੇਨਰ ਭਰੇ ਹੋਏ ਆ, ਟਰੱਕ ਭਰੇ ਹੋਏ ਆ, ਤੇ ਅੱਗੇ ਜਿਹੜਾ ਡਿਸਟ੍ਰੀਬਿਊਸ਼ਨ ਦਾ ਕਰਨ ਦਾ ਉਹ ਕਿਸੇ ਨੂੰ ਸਮਝ ਹੀ ਨਹੀਂ ਆ ਰਹੀ ਵੀ ਕਿਵੇਂ ਵੰਡੀਏ। ਬੰਨਾਂ ਤੇ ਢੇਰ ਲੱਗ ਗਏ ਰਾਸ਼ਨ ਦੇ, ਪਾਣੀ ਦੇ, ਹੋਰ ਸਮੱਗਰੀ ਦੇ ਢੇਰ ਲੱਗ ਗਏ। ਪਰ ਜੇ ਤੁਸੀਂ ਗਰਾਊਂਡ ਲੈਵਲ ਤੇ ਜਾ ਕੇ ਦੇਖੋ, ਜਿਹੜੇ ਪਿੰਡ ਪਾਣੀ 'ਚ ਘਿਰੇ ਹੋਏ ਆ, ਘਰਾਂ ਦੀ ਜਾ ਕੇ ਰਿਪੋਰਟਿੰਗ ਕਰੋ, ਜਿਹੜਾ ਖਾਸ ਕਰਕੇ ਮੀਡੀਆ ਨਹੀਂ ਕਰ ਰਿਹਾ, ਤੇ ਘਰਾਂ ਦੇ ਵਿੱਚ ਹਜੇ ਵੀ ਰਾਸ਼ਨ ਦੀ ਲੋੜ ਆ। ਜਿਹੜਾ ਇਹ ਦਿਖਾਇਆ ਜਾ ਰਿਹਾ ਨਾ ਕਿ ਦੇਖੋ ਜੀ ਰਾਸ਼ਨ ਦੀ ਲੁੱਟ ਖੋਹ ਹੋ ਗਈ, ਰਾਸ਼ਨ ਦੀ ਲੁੱਟ ਖੋਹ ਹੋ ਸਕਦਾ ਕੋਈ 1% ਨੇ ਕਰ ਲਈ ਹੋਵੇ, ਪਰ 90% ਜਿਹੜੇ ਲੋਕ ਆ ਉਹਨਾਂ ਕੋਲੇ 10 ਦਿਨਾਂ ਦਾ ਰਾਸ਼ਨ ਨਹੀਂਗਾ। 2 ਮਹੀਨੇ ਜਿਨ੍ਹਾਂ ਦੀ ਕੋਈ ਦਿਹਾੜੀ ਨਹੀਂ ਲੱਗਣੀ, ਜਿਨ੍ਹਾਂ ਦੇ ਖੇਤਾਂ 'ਚੋਂ ਕੁਝ ਖਾਣ ਲਈ ਨਹੀਂ ਆਉਣਾ, ਉਹਨਾਂ ਤੋਂ 2-2 ਮਹੀਨੇ ਦਾ ਰਾਸ਼ਨ ਚਾਹੀਦਾ। ਸਾਡਾ ਮੰਨ ਲਓ ਫੂਡ ਸਪਲਾਈ ਡਿਪਾਰਟਮੈਂਟ ਆ, ਦੂਜੇ ਜਿਹੜੇ ਡਿਪਾਰਟਮੈਂਟ ਆ, ਸਰਕਾਰੀ ਪ੍ਰਬੰਧ ਆ, ਇਸ ਟਾਈਮ ਤੁਸੀਂ ਜਾ ਕੇ ਦੇਖੋਗੇ ਸਾਰੇ ਦੇ ਸਾਰੇ ਉਹ ਆਪਣੇ ਆਪ 'ਚ ਫੇਲ ਹੋਏ ਆ। ਇਹਦੇ ਨਾਲ ਨੋਟ ਕਰਨ ਵਾਲੀਆਂ ਗੱਲਾਂ, ਕਿਸੇ ਵੀ ਬੰਨ ਤੇ ਚਲੇ ਜਾਓ ਜਿੱਥੇ ਖਾਸ ਕਰਕੇ ਹੜ੍ਹ ਪ੍ਰਭਾਵਿਤ ਏਰੀਆ, ਬੰਨਾਂ ਦੇ ਉਸ ਉੱਤੇ ਤੁਸੀਂ ਦੇਖੋਗੇ ਕਿ ਮੈਡੀਕਲ ਕੈਂਪ ਲੱਗੇ ਹੋਏ ਆ। ਜ਼ਿਆਦਾਤਰ ਜਿਹੜੇ ਕੈਮਰਾ, ਜਿਹੜੇ ਕੋਈ ਯੂਟਿਊਬਰ ਆ, ਜਿਹੜੇ ਕੋਈ ਵੀਡੀਓ ਉੱਥੋਂ ਪਾਉਂਦੇ ਆ, ਦੇਖੋ ਜੀ ਪ੍ਰਬੰਧ ਆ ਹਰ ਚੀਜ਼ ਦੀ, ਉਹ ਕੋਈ ਕਿਸੇ ਚੀਜ਼ ਦੀ ਇੱਥੇ ਘਾਟ ਨਹੀਂ। ਪਰ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਜਿੱਥੇ ਖਾਸ ਕਰਕੇ ਹੜ੍ਹ ਆਏ ਹੋਏ ਆ, ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਨਹੀਂ, ਪਿੰਡ ਪਾਣੀ ਦੇ ਵਿੱਚ ਘਿਰਿਆ ਹੋਇਆ। ਰਾਤ ਨੂੰ ਕਿਸੇ ਨੂੰ ਐਮਰਜੈਂਸੀ ਪੈ ਜੇ, ਹੈਲਪਲਾਈਨ ਨੰਬਰ ਨਹੀਂ ਕੰਮ ਕਰਦੇ। ਐਮਰਜੈਂਸੀ ਪੈ ਜੇ, ਜਦੋਂ ਨੂੰ NDRF ਦੀਆਂ ਟੀਮਾਂ ਆਉਣੀਆਂ, ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਪਿੰਡਾਂ ਖਾਸ ਕਰਕੇ ਫਾਜ਼ਿਲਕਾ ਦੇ ਜੇ ਪਿੰਡਾਂ ਦੀ ਗੱਲ ਕਰ ਲਈਏ, ਹੁਸੈਨੀ ਵਾਲੇ ਦੇ ਜਿਹੜੇ ਪਿੰਡ ਆ ਇਹਨਾਂ 'ਚ ਜਾ ਕੇ ਗੱਲ ਕਰ ਲਈਏ, ਰਾਤ ਨੂੰ ਕਿਸੇ ਨੂੰ ਐਮਰਜੈਂਸੀ ਲੋੜ ਪੈ ਜੇ, ਜਦੋਂ ਨੂੰ ਬੋਟ ਪਹੁੰਚਣੀ ਆ, ਹੋ ਸਕਦਾ ਉਦੋਂ ਨੂੰ ਕਿਸੇ ਦੀ ਜਾਨ ਚਲੀ ਜਾਵੇ। ਇਸ ਕਰਕੇ ਇੱਕ ਤਾਂ ਮੀਡੀਆ ਨੂੰ ਜਿਹੜਾ ਚਾਹੀਦਾ ਉਹ ਗਰਾਊਂਡ ਲੈਵਲ ਤੇ ਰਿਪੋਰਟਿੰਗ ਕਰਨੀ ਚਾਹੀਦੀ ਆ ਵੀ ਉਹਨਾਂ ਦੇ ਘਰਾਂ 'ਚ ਜਿਹੜੇ ਆਟੇ ਵਾਲੇ ਪੀਪੇ ਉਹ ਦਿਖਾਉਣੇ ਚਾਹੀਦੇ ਆ ਵੀ ਕਿੰਨਾ ਕੁ ਜਮ੍ਹਾਂ ਕਰ ਲਿਆ। ਮੰਨ ਲਓ ਕੋਈ ਉਹਨਾਂ ਦਾ ਨੂਣ ਮਿਰਚ ਵਾਲਾ ਜਿਹੜਾ ਡੱਬਾ ਉਹ ਢੱਕਣ ਖੋਲ੍ਹ ਕੇ ਦਿਖਾਉਣਾ ਚਾਹੀਦਾ ਵੀ ਦੇਖੋ ਕਿੰਨਾ ਇਹਦੇ 'ਚ ਰਾਸ਼ਨ ਜਮ੍ਹਾਂ। ਟਰਾਲੀ ਦੇ ਮਗਰ ਕੋਈ 2 ਜਾਂ 4 ਭੱਜ ਪਏ, ਉਹ ਕੋਈ ਲੁੱਟ ਮਾਰ ਨਹੀਂ। ਲੁੱਟ ਮਾਰ ਦਾ ਮੰਨ ਲਓ ਜਿੰਨੀ ਪੰਜਾਬ ਦੀ ਸਰਕਾਰ ਨੇ ਕੀਤੀ ਹੈ, ਕੈਮਰਾ ਤਾਂ ਉਧਰ ਘੁਮਾਉਣਾ ਚਾਹੀਦਾ। ਪ੍ਰਸ਼ਾਸਨ ਨੇ ਕਿੰਨੀ ਲੁੱਟ ਮਾਰ ਕੀਤੀ ਹੈ, ਜਿੰਨੀ ਅਫਸਰਸ਼ਾਹੀ ਹੈ, ਕੈਮਰੇ ਘੁੰਮਣੇ ਚਾਹੀਦੇ ਆ ਵੀ ਆਹ ਦੇਖੋ ਪੰਜਾਬ ਨੂੰ ਕਿੰਨਾ ਲੁੱਟ ਲਿਆ। ਇੱਕ ਨੇ ਮੰਨ ਲਓ ਆਟੇ ਦੀ ਥੈਲੀ ਚੱਕ ਲਈ, ਉਹਨੂੰ ਲੁੱਟ ਮਾਰ ਕਿਵੇਂ ਕਿਹਾ ਜਾ ਸਕਦਾ? ਜਿਹਨੇ ਮੰਨ ਲਓ ਘਰ ਪਾਲੇ, ਦੇਖੋ ਕਿੰਨੀਆਂ 3-3 ਕਿੱਲਿਆਂ 'ਚ ਕੋਠੀਆਂ ਪਾ ਲਈਆਂ MLA ਨੇ, ਕਿਸੇ ਮੀਡੀਆ ਵਾਲੇ ਨੇ ਨਹੀਂ ਕਿਹਾ ਵੀ ਉਹ ਪੰਜਾਬ ਦੀ ਇੰਨੀ ਵੱਡੀ ਲੁੱਟ ਮਾਰ ਕਰ ਲਈ ਹੈ। ਪੰਜਾਬ ਦਾ ਮੁੱਖ ਮੰਤਰੀ ਉਹਦੀ ਭੈਣ ਹੋਵੇ, ਉਹਦੀ ਮਾਂ ਹੋਵੇ, ਕਿੰਨੇ ਕਿੰਨੇ ਮੰਨ ਲਓ ਗਹਿਣੇ ਪਾਈ ਫਿਰਦੇ, ਉਹ ਕਿਹਦੀ ਲੁੱਟ ਮਾਰ ਆ? ਪੰਜਾਬ ਦੇ ਲੋਕਾਂ ਦੀ ਲੁੱਟ ਮਾਰ ਆ। ਕਹਿਣਾ ਚਾਹੀਦਾ ਕਿ ਉਹ ਜਿਹੜਾ ਕੁਛ ਪੰਜਾਬ ਤੋਂ ਲੁੱਟਿਆ, MLA ਨੇ ਲੁੱਟਿਆ, ਸਾਡੇ ਐਮਪੀਆਂ ਨੇ ਲੁੱਟਿਆ, ਪੰਜਾਬ ਦੇ ਮੁੱਖ ਮੰਤਰੀ ਨੇ ਲੁੱਟਿਆ, ਉਹਨੂੰ ਕਰਨਾ ਚਾਹੀਦਾ ਦਾਨ, ਉਹ ਪੰਜਾਬ ਦੇ ਲੋਕਾਂ ਦਾ ਪੈਸਾ। ਇਸ ਕਰਕੇ ਇੱਕ ਤਾਂ ਪੰਜਾਬ ਦੇ ਲੋਕਾਂ ਨੂੰ ਇਸ ਮੌਕੇ ਜਿਹੜੇ ਆਪ ਮੁਹਾਰੇ ਲੱਗੇ ਹੋਏ ਆ ਉਹਨਾਂ ਨੂੰ ਮੰਗ ਕਰਨੀ ਚਾਹੀਦੀ ਹੈ ਵੀ ਪ੍ਰਸ਼ਾਸਨ ਨੇ ਜਿਹੜਾ ਬੁਰੀ ਤਰ੍ਹਾਂ ਫੇਲ ਹੋਇਆ ਉਹਨੂੰ ਕੰਮ ਕਰਨਾ ਚਾਹੀਦਾ। ਸਾਡੇ ਪੰਜਾਬ ਦਾ ਮੁੱਖ ਮੰਤਰੀ ਤਾਂ ਬਿਆਨ ਦਿੰਦਾ ਕਿ ਦੇਖੋ ਜੀ ਹੁਣ ਮਹਿਕਮੇ ਕੰਮ ਨਹੀਂ, ਕੰਮ ਇਹਨਾਂ ਦੀ ਲੋੜ ਨਹੀਂ ਤੇ ਮਹਿਕਮੇ ਬੰਦ ਕਰ ਦੇਣੇ ਆ। ਮਹਿਕਮੇ ਤਾਂ ਸਭ ਤੋਂ ਵੱਧ ਲੋੜ ਆ ਇਸ ਟਾਈਮ। ਤੁਸੀਂ ਕੇਰਲਾ ਦੇ ਵਰਗੇ ਸਟੇਟਾਂ ਦੇ ਵਿੱਚ ਜਾਓ, ਤੁਹਾਨੂੰ ਉੱਥੇ ਸਮਾਜ ਸੇਵੀ ਸੰਸਥਾਵਾਂ ਬਹੁਤ ਘੱਟ ਨਜ਼ਰ ਆਉਣਗੀਆਂ। ਇਸ ਕਰਕੇ ਘੱਟ ਨਜ਼ਰ ਆਉਣਗੀਆਂ ਕਿਉਂਕਿ ਉੱਥੇ ਜਿਹੜੇ ਸਰਕਾਰੀ ਡਿਪਾਰਟਮੈਂਟ ਪ੍ਰੋਪਰ ਕੰਮ ਕਰਦੇ ਆ। ਸਾਡੇ ਸਰਕਾਰੀ ਡਿਪਾਰਟਮੈਂਟ ਕੋਈ ਕੰਮ ਨਹੀਂ ਕਰਦਾ ਤੇ ਉਹਨਾਂ ਦੇ ਬਾਰੇ ਲੋਕਾਂ ਦੇ ਵਿੱਚ ਜਿਹੜੇ ਪ੍ਰਭਾਵ ਆਪਾਂ ਚੰਗੀ ਤਰ੍ਹਾਂ ਉਹ ਜਾਣਦੇ ਆ। ਆ ਵੀ ਜਿਹੜੇ ਹੜ੍ਹ ਆਏ ਆ, ਜੇ ਅਸੀਂ ਪ੍ਰਬੰਧ ਠੀਕ ਕੀਤੇ ਹੁੰਦੇ, ਇਹ ਸਾਰੇ ਦਾ ਸਾਰਾ ਨੁਕਸਾਨ ਘਟਾਇਆ ਜਾ ਸਕਦਾ ਸੀਗਾ।
ਹਾਂ, ਜਿਵੇਂ ਆਪਾਂ ਦਰਿਆਵਾਂ ਦੀ ਗੱਲ ਕਰਦੇ, ਮਾਈਨਿੰਗ ਹੁੰਦੀ ਹੈ ਜੀ, ਹਨਾ, ਬਹੁਤ ਵੱਡੇ ਪੱਧਰ ਤੇ ਮਾਈਨਿੰਗ ਹੁੰਦੀ ਹੈ। ਕੀ ਲੱਗਦਾ ਉਹਦਾ ਕਿੱਡਾ ਕੁ ਯੋਗਦਾਨ ਆ ਹੜ੍ਹਾਂ ਨੂੰ ਹੋਰ ਅੱਗੇ ਵਧਾਉਣ ਦੇ ਵਿੱਚ?
ਅਸਲ 'ਚ ਜਿਹੜਾ ਸਾਰੇ ਦਾ ਸਾਰਾ ਇਹ ਨੁਕਸਾਨ ਆ ਨਾ, ਇਹ ਪਰਚਾ ਦਰਜ ਹੋਣਾ ਚਾਹੀਦਾ, ਖਾਸ ਕਰਕੇ ਜਿਹੜਾ ਪ੍ਰਸ਼ਾਸਨ ਆ, ਡੀਸੀ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਇਹ ਜਿਹੜਾ ਨੁਕਸਾਨ ਹੋਇਆ, ਇਹ ਪਰਚਾ ਦਰਜ ਹੋਣਾ ਚਾਹੀਦਾ ਐਮਐਲਏ ਤੇ ਜਿਹੜੇ ਏਰੀਏ 'ਚ ਹੜ੍ਹ ਆਏ ਆ। ਇਹ ਪਰਚਾ ਦਰਜ ਹੋਣਾ ਚਾਹੀਦਾ ਪੰਜਾਬ ਦੇ ਮੁੱਖ ਮੰਤਰੀ ਤੇ, ਪਰਚਾ ਦਰਜ ਹੋਣਾ ਚਾਹੀਦਾ ਇਹ ਨੁਕਸਾਨ ਦਾ ਦੇਸ਼ ਦੇ ਪ੍ਰਧਾਨ ਮੰਤਰੀ ਤੇ। ਇਹ ਕਿਉਂ ਪਰਚੇ ਦਰਜ ਹੋਣੇ ਚਾਹੀਦੇ ਆ? ਜਿਹੜੇ ਹੜ੍ਹ ਆਏ ਆ, ਸਾਡੇ ਪਹਾੜਾਂ ਤੇ ਜਿਹੜਾ ਜੰਗਲ ਸੀਗਾ, ਜਿਹੜੇ ਦਰਖਤ ਸੀਗੇ, ਉਹ ਕੱਟ ਤੇ ਅਡਾਨੀ ਦੀਆਂ ਸੀਮੈਂਟ ਫੈਕਟਰੀਆਂ ਦੇਖੋ ਜਾ ਕੇ ਬਿਲਾਸਪੁਰ ਏਰੀਏ ਦੇ ਵਿੱਚ, ਹਿਮਾਚਲ ਦੇ ਵਿੱਚ, ਉਹ ਜਿਹੜੇ ਪਹਾੜ ਨੰਗੇ ਕਰਤੇ, ਉਹ ਸਾਰੇ ਦਾ ਸਾਰਾ ਜਿਹੜਾ ਖੁਰ ਕੇ ਆਇਆ ਸਾਡੇ ਉਹ ਭਾਖੜਾ ਡੈਮ ਚ ਆ ਰਿਹਾ। ਭਾਖੜਾ ਡੈਮ ਚ ਹਰ ਸਾਲ 34 ਲੱਖ ਸਕੁਅਰ ਮੀਟਰ ਆ ਜਿਹੜੀ ਉਹ ਮਿੱਟੀ ਆ ਰਹੀ ਆ। ਇਸ ਟਾਈਮ ਜੇ ਭਾਖੜਾ ਦੀ ਗੱਲ ਕਰਨੀ ਹੋਵੇ, ਜਿਹੜੀ ਉਹਦੀ ਸਟੋਰ ਕਰਨ ਦੀ ਕਪੈਸਿਟੀ ਹੈ, 100 ਫੁੱਟ ਉਹਦੇ ਚ ਕੱਲੀ ਗਾਰ ਆ, 100 ਫੁੱਟ ਕੱਲੀ ਗਾਰ ਆ। ਜੇ ਗਾਰ ਹੀ ਕੱਢ ਲਈ ਜਾਵੇ, ਜਦੋਂ ਦਾ ਡੈਮ ਬਣਿਆ ਗਾਰ ਹੀ ਨਹੀਂ ਕੱਢੀ ਗਈ। ਜੇ 100 ਫੁੱਟ ਗਾਰ ਨਾ ਹੋਵੇ, ਅਡਾਨੀ ਨੇ ਜਿਹੜਾ ਕੁਝ ਪਹਾੜਾਂ ਦਾ ਉੱਥੇ ਸਿਰ ਜਿਹੜੇ ਰੜੇ ਕਰਤੇ ਆ, ਜੇ ਉਹ ਨਾ ਹੁੰਦਾ ਤੇ ਉਹ ਨੁਕਸਾਨ ਬਹੁਤ ਸਾਰਾ ਘਟਾਇਆ ਜਾ ਸਕਦਾ ਸੀ। ਕਿਸੇ ਨੇ ਅਡਾਨੀ ਤੇ ਪਰਚਾ ਦਰਜ ਕਰਨ ਦੀ ਗੱਲ ਨਹੀਂ ਕੀਤੀ। ਜੇ ਪੰਜਾਬ ਨੂੰ ਮਾਰ ਪਾਈ ਆ ਤੇ ਉਹਦੇ 'ਚ ਅਡਾਨੀ ਵੀ ਜ਼ਿੰਮੇਵਾਰ ਆ। ਜੇ ਉਹ ਚੋਂ ਸਿਲਟ ਕੱਢ ਲਈ ਜਾਵੇ, ਹਾਲਾਂਕਿ ਜਦੋਂ ਦਾ ਭਾਖੜਾ ਡੈਮ ਬਣਿਆ ਹਜੇ ਤੱਕ ਉਹਦੀ ਸਫਾਈ ਨਹੀਂ ਹੋਈ। 100 ਫੁੱਟ ਦੀ ਜਿਹੜੀ ਇਹ ਸਿਲਟ ਆ, ਜੇ ਸਫਾਈ ਕਰ ਲਈ ਜਾਵੇ ਤੇ ਕਿੰਨਾ ਪਾਣੀ ਉੱਥੇ ਸਟੋਰ ਕੀਤਾ ਜਾ ਸਕਦਾ। ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਕੰਮ ਕਰਨਾ ਸੀਗਾ, ਸੈਂਟਰ ਨੂੰ ਦੋਸ਼ ਦੇਣ ਵਾਲਾ ਕੰਮ ਕੱਲਾ, ਮੰਨ ਲਓ ਚੁਟਕਲੇ ਸੁਣਾ ਦਿਓ, ਭੰਡਗਿਰੀ ਕਰ ਲਓ, ਉਹ ਕੰਮ ਕੱਲਾ ਕੀਤਾ। ਇਹਦੇ 'ਚ ਕਰਨਾ ਇਹ ਚਾਹੀਦਾ ਸੀਗਾ ਕਿ ਪੰਜਾਬ ਦੇ ਵਿੱਚ 11 ਲੱਖ ਜੌਬ ਕਾਰਡ ਆ ਜਿਹੜੇ ਐਕਟਿਵ ਜੌਬ ਕਾਰਡ ਆ, ਵੈਸੇ 20 ਲੱਖ ਆ ਪਰ 11 ਲੱਖ ਆ ਜਿਹੜੇ ਐਕਟਿਵ ਆ। ਉਹਨਾਂ ਦੇ ਵਿੱਚੋਂ ਜੇ ਪਿਛਲੇ ਸਾਲ ਆਪਾਂ ਕੰਮ ਦੀ ਗੱਲ ਕਰਨੀ ਹੋਵੇ, ਸਿਰਫ ਉਹਦੇ ਵਿੱਚੋਂ 37 ਦਿਨ ਕੰਮ ਮਿਲਿਆ ਐਵਰੇਜ, 100 ਦਿਨ ਕੰਮ ਦੀ ਗਾਰੰਟੀ ਆ। ਉਹਦੇ ਚ ਡੀਸੀ ਵੀ ਜ਼ਿੰਮੇਵਾਰ ਆ, ਏਡੀਸੀ ਜ਼ਿੰਮੇਵਾਰ ਆ ਤੇ ਪੰਜਾਬ ਦਾ ਮੁੱਖ ਮੰਤਰੀ ਜ਼ਿੰਮੇਵਾਰ ਆ। ਜੇ ਪਿਛਲੇ ਸਾਲ ਅਸੀਂ ਨਰੇਗਾ ਕਾਮਿਆਂ ਨੂੰ ਪੂਰਾ ਕੰਮ ਦਿੱਤਾ ਹੁੰਦਾ, ਕੰਮ ਜਦੋਂ ਦੇਣਾ ਉਹਦਾ ਜਿਹੜਾ ਭੁਗਤਾਨ ਆ, ਮਜ਼ਦੂਰੀ ਆ, ਉਹ ਸੈਂਟਰ ਦੇ ਬਜਟ ਵਿੱਚੋਂ ਹੋਣੀ ਆ, ਪੰਜਾਬ ਨੇ ਉਹਦੇ 'ਚ 1 ਰੁਪਈਆ ਨਹੀਂ ਦੇਣਾ। ਜੇ ਜਿਹੜਾ ਸੈਂਟਰ 'ਚੋਂ ਉਹਨਾਂ ਨੂੰ ਭੁਗਤਾਨ ਹੋਣਾ ਨਹੀਂ ਦਿੱਤਾ, ਇਹਦਾ ਫਿਰ ਜ਼ਿੰਮੇਵਾਰ ਕੌਣ ਆ? ਇਹਦਾ ਪੰਜਾਬ ਦਾ ਪ੍ਰਸ਼ਾਸਨ ਤੇ ਪੰਜਾਬ ਦਾ ਮੁੱਖ ਮੰਤਰੀ ਹੈ। ਪੰਜਾਬ ਦੇ ਲੋਕਾਂ ਨੂੰ, ਮਜ਼ਦੂਰਾਂ ਨੂੰ ਕਰੋੜਾਂ ਰੁਪਈਆ ਉਹਨਾਂ ਦੇ ਘਰਾਂ 'ਚ ਜਾਣਾ ਸੀਗਾ, ਜਿਹਦੇ ਨਾਲ ਉਹਨਾਂ ਨੇ ਆਪਦੀ ਜ਼ਿੰਦਗੀ ਸੌਖੀ ਹੋਣੀ ਸੀ। ਜੇ ਉਹਨਾਂ ਨੂੰ 100 ਦਿਨ ਕੰਮ ਮਿਲਦਾ, ਕੰਮ ਕਿੱਥੇ ਕਰਨਾ ਸੀ? ਸਾਡੇ ਪੰਜਾਬ 'ਚ ਪਾਣੀ ਸਟੋਰ ਕਰਨ ਦਾ ਕੰਮ, ਇਹਨਾਂ ਬੰਨਾਂ ਨੂੰ ਉੱਚਾ ਕਰਨ ਵਾਲਾ, ਸੇਮ ਨਾਲਿਆਂ ਦੀ ਸਫਾਈ ਦਾ ਕੰਮ। ਜੇ ਐਤਕੀ ਸੇਮ ਨਾਲਿਆਂ ਦੀ ਸਫਾਈ ਨਹੀਂ ਹੋਈ, ਮੀਡੀਆ ਦੇ ਵਿੱਚ ਉਹ ਸਾਰਾ ਕੁਝ ਆਇਆ, ਲੋਕਾਂ ਨੇ ਲਾਈਵ ਕੀਤਾ ਕਿ ਸਾਡੇ ਸੇਮ ਨਾਲਾ ਜਿਹੜੇ ਉਹ ਬੂਟੀ ਨਾਲ ਭਰੇ ਹੋਏ ਆ, ਉਹ ਤੇ ਨਜਾਇਜ਼ ਕਬਜ਼ੇ ਕਰਨ ਦੀ ਗੱਲ ਆ। ਜੇ ਇਹ ਕੰਮ ਦਿੱਤਾ ਹੁੰਦਾ, ਇਸ ਸਾਲ ਵੀ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਐਵਰੇਜ 22 ਦਿਨ ਕੰਮ ਚੱਲਿਆ।
ਹੁਣ 22 ਦਿਨ ਜੇ ਕੰਮ ਚੱਲਿਆ, ਸਾਡੇ ਹਰ ਜ਼ਿਲ੍ਹੇ ਦਾ ਜਿਹੜਾ ਡੀਸੀ ਆ ਉਹ 2 ਮਹੀਨੇ ਪਹਿਲਾਂ ਜਾਇਜ਼ਾ ਲੈ ਕੇ ਗਿਆ ਬੰਨਾਂ ਦਾ। ਬੰਨਾਂ ਨਾਲ ਜਾਇਜ਼ਾ ਲੈਣ ਦਾ ਕੀ ਮਤਲਬ ਆ? ਜਿੱਥੇ ਮੋਗੇ ਜ਼ਿਲ੍ਹੇ ਦਾ ਡੀਸੀ ਆ, ਚਾਹੇ ਲੁਧਿਆਣੇ ਜ਼ਿਲ੍ਹੇ ਦਾ ਡੀਸੀ ਆ, ਜਾਇਜ਼ਾ ਲੈ ਗਏ ਤੇ ਉਹਦੇ ਬਾਵਜੂਦ ਬੰਨ ਟੁੱਟ ਗਏ। ਇਹਦਾ ਮਤਲਬ ਇਹ ਆ ਤੁਸੀਂ ਜਾਇਜ਼ਾ ਲਿਆ ਸੀਗਾ, ਜਦੋਂ ਨਰੇਗਾ ਵਾਲੇ ਫੋਰਸ ਉੱਥੇ ਕੰਮ ਤੇ ਲਾਈ ਹੁੰਦੀ, ਉਹਨਾਂ ਨੂੰ ਕੰਮ ਮਿਲਦਾ, ਸਾਡੇ ਬੰਨ ਮਜ਼ਬੂਤ ਹੁੰਦੇ ਤੇ ਜਿਹੜਾ 15,000 ਕਰੋੜ ਰੁਪਈਏ ਦਾ ਨੁਕਸਾਨ ਆ ਹੋ ਸਕਦਾ ਇਹ 80% ਘਟ ਜਾਂਦਾ। ਇਹਦੇ ਨਾਲ ਹੀ ਪੰਜਾਬ ਦਾ ਮੁੱਖ ਮੰਤਰੀ ਹੋਵੇ, ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਕਰਨਾ ਇਹ ਚਾਹੀਦਾ। ਸਾਡਾ ਪਾਣੀ ਐਡੇ ਵੱਡੀ ਵਰਦਾਨ ਆ ਸਾਡੀ ਧਰਤੀ ਲਈ। ਪੰਜਾਬ ਦੇ ਵਿੱਚ 3400 ਤੋਂ ਵਧੇਰੇ ਤਾਂ ਬਲਾਕ ਉਹ ਆ ਜਿਹੜੇ ਡਾਰਕ ਜ਼ੋਨ ਦੇ ਵਿੱਚ ਆ, ਜਿੱਥੋਂ ਅਸੀਂ ਪਾਣੀ ਇੰਨਾ ਡੂੰਘਾ ਚਲਾ ਗਿਆ ਕਿ ਬਿਪਤਾ ਬਣ ਗਈ ਆ ਵੀ ਕੱਲ ਨੂੰ ਇਹ ਤਾਂ ਬੋਰ ਨਹੀਂ ਕੰਮ ਕਰਨੇ। ਮੰਨ ਲਓ ਸਾਡੇ ਦੁਖਾਂਤ ਦੇਖੋ ਕਿ ਆ ਬੰਨ ਆ ਜਿਹੜਾ ਹੈਗਾ, ਦਰਿਆ ਬੰਨ ਤੋੜ ਰਿਹਾ ਤੇ ਦੂਜੇ ਪਾਸੇ ਝੋਨਾ ਲੱਗਾ 10 ਮੀਟਰ, ਜਿਹੜੀਆਂ ਮੋਟਰਾਂ ਉਧਰੋਂ ਚੱਲ ਰਹੀਆਂ। ਪਾਣੀ ਸਾਡੇ ਪੰਜਾਬ 'ਚ ਵਾਧੂ ਹੋ ਗਿਆ, ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਪਸ਼ੂ ਰੁੜ ਗਏ, ਫਸਲਾਂ ਡੁੱਬ ਗਈਆਂ ਤੇ ਦੂਜੇ ਪਾਸੇ ਪੰਜਾਬ ਆ ਜਿਹੜਾ 70% ਪਾਣੀ ਆ ਧਰਤੀ 'ਚੋਂ ਕੱਢ ਰਿਹਾ। ਉਹਨੂੰ ਇਹਦਾ ਜ਼ਿੰਮੇਵਾਰ ਕੌਣ ਆ? ਜਿਹੜੇ ਦੁਰਪ੍ਰਬੰਧ ਆ, ਜਿਹੜਾ ਇਹ ਕੋਈ ਕੁਦਰਤੀ ਆਫਤ ਕੋਈ ਕਵੇ ਨਹੀਂ, ਇਹ ਕੁਦਰਤੀ ਆਫਤ ਨਹੀਂ, ਇਹ ਯੋਜਨਾਬੱਧ ਤਰੀਕੇ ਦੇ ਨਾਲ ਮੰਨ ਲਓ ਇਹ ਉਹਨਾਂ ਦੇ ਦੁਰਪ੍ਰਬੰਧ ਆ ਜਿਹਨੇ ਸਾਡਾ ਇਹ ਨੁਕਸਾਨ ਕੀਤਾ। ਕਿੰਨੇ ਵੱਡੇ ਪੱਧਰ ਤੇ ਪਾਣੀ ਸਟੋਰ ਹੋ ਸਕਦਾ। ਜੇ ਆਪਾਂ ਹੁਸੈਨੀ ਵਾਲੇ ਦੀ ਗੱਲ ਕਰ ਲਈਏ, ਹੁਸੈਨੀ ਵਾਲੇ ਤੋਂ ਜਿੱਥੇ ਪਿੱਛੇ ਪਾਣੀ ਜਮ੍ਹਾਂ ਹੁੰਦਾ ਉਹ 15 ਵਰਗ ਕਿਲੋਮੀਟਰ ਦਾ ਏਰੀਆ ਹੈ ਜਿੱਥੇ ਪਾਣੀ ਸਟੋਰ ਕੀਤਾ ਜਾ ਸਕਦਾ। ਪਰ ਹੁਣ ਕਿਉਂਕਿ ਉਹਦੇ ਵਿੱਚ ਬੂਟੀ ਆ, ਉਹਦੇ ਵਿੱਚ ਗਾਰ ਆ, ਉਹਦਾ 15 ਵਰਗ ਕਿਲੋਮੀਟਰ ਦੇ ਵਿੱਚੋਂ ਸਿਰਫ 30% ਹਿੱਸਾ ਹੈ ਜਿੱਥੇ ਪਾਣੀ ਸਟੋਰ ਹੁੰਦਾ। ਇਵੇਂ ਸਾਡਾ ਹਰੀਕੇ ਝੀਲ ਆ, ਹਰੀਕੇ ਝੀਲ ਜਿਹੜੀ ਹੈਗੀ ਆ ਉਹ ਇਸ ਟਾਈਮ ਜਿੱਥੇ ਉਹ ਪਾਣੀ ਖੜਦਾ ਉਹ ਲਗਭਗ ਹੈਗੀ ਆ 28 ਵਰਗ ਕਿਲੋਮੀਟਰ ਜਿੱਥੇ ਉਹ ਪਾਣੀ ਖੜਦਾ, ਪਰ ਉਹਦੀ ਜਿਹੜੀ ਕਪੈਸਿਟੀ ਆ ਉਹ 86 ਵਰਗ ਕਿਲੋਮੀਟਰ ਆ। ਹੁਣ ਜੇ 28 ਵਰਗ ਕਿਲੋਮੀਟਰ 'ਚ ਇੰਨਾ ਪਾਣੀ ਆ ਜਿਹੜਾ ਸਾਨੂੰ ਲੱਗਦਾ ਇਹ ਵੱਡੀ ਵੱਡੀ ਆਫਤ ਆ, ਤੇ ਉਹਦੀ ਜਿਹੜੀ ਕਪੈਸਿਟੀ ਆ 86 ਵਰਗ ਕਿਲੋਮੀਟਰ ਪਾਣੀ ਜੇ ਉੱਥੇ ਸਾਂਭ ਲਿਆ ਜਾਂਦਾ, ਮੁੱਠਿਆਂ ਵਾਲੀ ਤੋਂ ਲੈ ਕੇ ਗਾਂਹ ਅਸੀਂ ਕਿੰਨੇ ਫਾਜ਼ਿਲਕਾ, ਹੁਸੈਨੀ ਵਾਲੇ ਪਿੰਡਾਂ 'ਚ ਮਾਰ ਪੈ ਗਈ। ਫਿਰ ਇਹ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਆਪਾਂ ਇਕੱਲਾ ਮੰਨ ਲਓ ਸਿਰ ਤੇ ਪੇਟੀਆਂ ਰੱਖ ਕੇ ਤੇ ਹਰ ਸਾਲ ਦਾਨ ਕਰਨ ਵਾਲੇ ਪਾਸੇ ਰਵਾਂਗੇ। ਇਹ ਜਿਹੜੇ ਪ੍ਰਬੰਧ ਹੋਣੇ ਚਾਹੀਦੇ ਆ, ਲੋਕਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ, ਪਰ ਇਹ ਇਕੱਲਾ ਮੁਆਵਜ਼ਿਆਂ ਤੱਕ ਨਹੀਂ ਰਹਿਣਾ ਚਾਹੀਦਾ। ਸਰਕਾਰ ਕੋਈ ਪ੍ਰਬੰਧ ਨਾ ਕਰੇ, ਹਰ ਸਾਲ ਉਹਨਾਂ ਦੇ ਘਰ ਰੁੜ ਜਾਣ, ਜਦੋਂ ਪਾਣੀ ਆਵੇ ਲੋਕਾਂ ਦੀ ਜਿਹੜੇ ਰੋਜੀ ਦੇ ਵਸੀਲੇ ਉਹ ਰੁੜ ਜਾਣ। ਜੇ ਪ੍ਰਬੰਧ ਸਰਕਾਰ ਇਹ ਠੀਕ ਕਰ ਲਵੇ, ਇਹ ਨੁਕਸਾਨ ਸਾਡੇ ਜਿਹੜੇ ਡਾਰਕ ਜ਼ੋਨ 'ਚ ਚਲੇ ਗਏ ਆ ਬਲਾਕ ਆ ਜਿਹੜੇ, ਉਹਨਾਂ ਦਾ ਵਾਟਰ ਰੀਚਾਰਜ ਵੀ ਹੋ ਸਕਦਾ। ਸਾਡੇ ਪੰਜਾਬ ਦੀਆਂ ਜਿਹੜੀਆਂ ਡਰੇਨਾਂ, ਪੰਜਾਬ ਦੇ ਵਿੱਚ ਇਹ ਰਿਕਾਰਡਡ ਆ ਕਿ 86 8500 ਕਿਲੋਮੀਟਰ ਡਰੇਨਾਂ ਹੈ ਸਾਡੇ ਇਕੱਲੇ ਪੰਜਾਬ ਦੇ ਵਿੱਚ। 8500 ਕਿਲੋਮੀਟਰ ਡਰੇਨਾਂ ਦਾ ਮਤਲਬ ਇਹ ਹੈ ਕਿ ਸ਼੍ਰੀਨਗਰ ਤੋਂ ਡਰੇਨ ਕੋਈ ਸ਼ੁਰੂ ਹੋਵੇ ਤੇ ਕੰਨਿਆ ਕੁਮਾਰੀ ਤੱਕ ਜਾਵੇ ਤੇ ਕੰਨਿਆ ਕੁਮਾਰੀ ਦੇ ਉੱਪਰੋਂ ਫਿਰ ਮੁੜ ਕੇ ਸ਼੍ਰੀਨਗਰ ਜਾਵੇ, ਉਹ ਵੀ ਲਗਭਗ 7000 ਕਿਲੋਮੀਟਰ ਬਣਦਾ। ਸਾਡੇ ਜੇ 8500 ਕਿਲੋਮੀਟਰ ਡਰੇਨਾਂ ਹੈ ਤੇ ਇਹਨਾਂ ਡਰੇਨਾਂ ਦੇ ਵਿੱਚ ਕਿੰਨਾ ਪਾਣੀ ਸਟੋਰ ਕੀਤਾ ਜਾ ਸਕਦਾ? ਜੇ ਅਸੀਂ ਸੋਚਾਂਗੇ ਕਿ ਸਾਡੇ ਹੁਸੈਨੀ ਵਾਲਾ, ਸਾਡੇ ਹਰੀਕੇ, ਸਾਡੇ ਇਹ ਜਿਹੜੀਆਂ ਡਰੇਨਾਂ ਹੈ, ਇਹਨਾਂ ਦੇ ਵਿੱਚ ਇੰਨੀ ਕਪੈਸਿਟੀ ਦੇ ਵਿੱਚ ਪਾਣੀ ਅਸੀਂ ਸਟੋਰ ਕੀਤਾ ਜਾ ਸਕਦਾ। ਜੇ ਨਹੀਂ ਕੀਤਾ, ਮੰਨ ਲਓ ਪੰਜਾਬ ਆ ਫਿਰ ਪਾਣੀ ਹੇਠਾਂ ਜਾਣ ਕਰਕੇ ਉਹ ਤਿਹਾਇਆ ਵੀ ਮਰੇ, ਤੇ ਜੇ ਪਾਣੀ ਜ਼ਿਆਦਾ ਆ ਜੇ ਤੇ ਫਿਰ ਹੜ੍ਹ ਦੇ ਵਿੱਚ ਵੀ ਡੋਬਾ ਹੋਵੇ।
ਹਾਂ, ਤੇ ਹੜ੍ਹ
ਇਦੋਂ ਵੱਡੀ ਮਾੜੀ ਗੱਲ ਕੀ ਹੋ ਸਕਦੀ ਹੈ? ਅਫਸੋਸ ਇਸ ਗੱਲ ਦਾ ਹੈ ਕਿ ਕੋਈ ਵੀ ਰਾਜਨੀਤਿਕ ਪਾਰਟੀ ਇਹ ਪਾਣੀ ਨੂੰ ਸੰਭਾਲਣ ਦਾ ਕੰਮ ਜਿਹੜਾ ਏਜੰਡਾ ਨਹੀਂ ਲੈ ਕੇ ਚੱਲ ਰਹੀ। ਅਸਲ 'ਚ ਜਿਹੜਾ ਪਾਣੀ ਹੈ, ਇਹ ਪੰਜਾਬ ਲਈ ਵਰਦਾਨ ਆ। ਇਹ ਇਕੱਲਾ ਸਤਲੁਜ ਦਾ ਪਾਣੀ ਸਾਂਭਣਾ ਹੋਵੇ, 30% ਪੰਜਾਬ ਦੀ ਆਰਥਿਕਤਾ ਦੇ ਵਿੱਚ ਵਾਧਾ ਕਰ ਸਕਦਾ। ਜੇ ਅੱਜ ਕੋਈ ਕਿਸੇ ਨੂੰ 700 ਫੁੱਟ ਬੋਰ ਡੂੰਘਾ ਕਰਨਾ ਪੈਂਦਾ, ਕਿਸੇ ਨੂੰ 400 ਫੁੱਟ ਕਰਨਾ ਪੈਂਦਾ, ਜੇ ਸਾਡਾ ਗਰਾਊਂਡ ਵਾਟਰ ਉੱਪਰ ਆ ਜੇ 100 ਫੁੱਟ ਬੋਰ ਕਰਨਾ ਪਵੇ, ਕਿੰਨਾ ਹੈ ਜਿਹਨੇ ਫੋਰ ਕਰਨਾ, ਉਹਨੂੰ ਆੜ੍ਹਤੀਆਂ ਤੋਂ ਪੈਸੇ ਘੱਟ ਲੈਣੇ ਪੈਣਗੇ, ਉਹਨੂੰ ਬੈਂਕ ਤੋਂ ਲਿਮਟ ਘੱਟ ਬਣਾਉਣੀ ਪਊਗੀ। ਸਾਡੇ ਪਿੰਡਾਂ ਨੂੰ ਜਿਹੜਾ ਚੈਨਲਾਈਜ਼ ਕਰਨਾ ਸੀਗਾ ਇਸ ਪਾਣੀ ਦੇ ਨਾਲ, ਕਿਉਂ ਨਹੀਂ ਮੰਨ ਲਓ ਇਹ ਪਾਣੀ ਛੱਪੜਾਂ ਤੱਕ ਲਿਜਾਇਆ ਜਾ ਸਕਦਾ? ਜੇ ਇਕੱਲੇ ਪੰਜਾਬ ਦੇ ਛੱਪੜਾਂ ਦੀ ਕਪੈਸਿਟੀ ਵਧਾ ਕੇ ਉੱਥੇ ਸਫਾਈ ਕਰਕੇ ਉਹਨਾਂ ਨੂੰ ਡੂੰਘਾ ਕਰਕੇ ਕਰਨਾ ਹੋਵੇ ਤੇ ਲਗਭਗ ਜਿਹੜਾ ਹਰ ਪਿੰਡ ਦੇ ਵਿੱਚ ਆ, ਅਸੀਂ ਕਿੰਨਾ ਦੇਖਦੇ ਹਾਂ ਕਿੱਲਿਆਂ ਦੇ ਵਿੱਚ ਆ ਜਿਹੜਾ ਉਹ ਪ੍ਰਬੰਧ ਕਰ ਸਕਦੇ ਹਾਂ। ਇਸ ਕਰਕੇ ਜਿਹੜੇ ਪ੍ਰਬੰਧ ਆ ਗਵਰਨਮੈਂਟ ਲੈਵਲ ਤੇ ਕਰਨੇ ਚਾਹੀਦੇ ਆ, ਉਹ ਇਹ ਪ੍ਰਬੰਧ ਕਰਨੇ ਚਾਹੀਦੇ ਆ। ਜੇ ਕੋਈ ਨਹੀਂ ਕਰ ਰਿਹਾ, ਵੱਡੇ ਪੱਧਰ ਤੇ ਪੰਜਾਬ ਦੀ ਜਵਾਨੀ ਨੂੰ ਸਲਾਮ ਕਰਨਾ ਬਣਦਾ, ਜਿਨ੍ਹਾਂ ਨੇ ਮੰਨ ਲਓ ਦਿਨ ਰਾਤ ਇੱਕ ਕਰਕੇ, ਚਾਹੇ ਉਹ ਬੰਨ੍ਹ ਬੰਨ੍ਹਣੇ ਹੋਣ, ਚਾਹੇ ਸੇਵਾਵਾਂ ਪਹੁੰਚਾਉਣੀਆਂ ਹੋਣ, ਪਰ ਇੱਕ ਇਹੋ ਜਿਹਾ ਬਦਲ ਜ਼ਰੂਰ ਤਲਾਸ਼ਣਾ ਚਾਹੀਦਾ ਵੀ ਸਾਨੂੰ ਇਹੋ ਜਿਹੀ ਸਰਕਾਰ ਨਹੀਂ ਚਾਹੀਦੀ ਜਿਹੜੀ ਇਕੱਲੇ ਸੁਖਬੀਰ ਬਾਦਲ ਇਹ ਤਾਂ ਕਹਿ ਦੇਵੇ ਵੀ ਮੈਂ ਤਾਂ ਜੀ ਬੰਨ੍ਹ ਪੱਕੇ ਕਰ ਦੂੰਗਾ। ਬੰਨ੍ਹ ਪੱਕੇ ਕਰਨਾ, ਜਿਹੜੀ ਇਹ ਕੁਦਰਤੀ ਜਿਹੜੀ ਜੈਵ ਵੰਨ ਸੁਵੰਨਤਾ ਇਹਦੀ, ਉਹ ਤੇ ਕੀ ਅਸਰ ਹੋਣਾ, ਕਿਸੇ ਨੇ ਰਾਏ ਕੀਤੀ ਹੈ? ਇਕੱਲਾ ਐਲਾਨ ਹੀ, ਪੋਲੀਟੀਕਲ ਐਲਾਨ ਕਰ ਦਿਓ, ਸਾਡੇ ਦਰਿਆਵਾਂ ਨੂੰ ਕੀ ਨੁਕਸਾਨ ਹੋਣੀ? ਆਹ ਬੰਨ੍ਹ ਆ ਜਿਹੜਾ ਇਹ ਬੰਨ੍ਹਿਆ ਹੋਇਆ, ਇਹ ਜਾਲ ਲਾ ਕੇ ਬੰਨ੍ਹਿਆ ਹੋਇਆ, ਮੰਨ ਲਓ ਇਹ ਕਿੰਨੇ ਕਾਮਯਾਬ ਆ ਜਾਂ ਕਿੰਨੇ ਲੋਕਾਂ ਨੂੰ ਕੰਮ ਮਿਲਦਾ, ਕਿਸੇ ਨੇ ਉਹ ਸੋਚਿਆ? ਹੁਣ ਐਲਾਨ ਕਰਤੇ, ਕਿੰਨੇ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ ਮਜ਼ਦੂਰਾਂ ਲਈ, ਉਹਦੇ 'ਚ ਕੀ ਐਲਾਨ ਕੀਤਾ? ਹੁਣ ਮਜ਼ਦੂਰਾਂ ਜੇ 15 ਕਿਲੋਮੀਟਰ ਏਰੀਏ 'ਚ ਜਿਹੜੇ ਪਾਣੀ ਆਇਆ ਹੋਇਆ, ਉਹ ਤਾਂ ਦਿਹਾੜੀ ਵੀ ਨਹੀਂ ਲੱਗਣੀ 2 ਮਹੀਨੇ, ਉਹਨਾਂ ਲਈ ਕੀ ਐਲਾਨ ਕੀਤਾ ਪੰਜਾਬ ਦੇ ਮੁੱਖ ਮੰਤਰੀ ਨੇ? ਜਿਹੜੇ ਏਰੀਏ 'ਚ ਪਾਣੀ ਆ ਗਿਆ, ਸਕੂਲਾਂ ਦੇ ਵਿੱਚ ਪਾਣੀ ਹੈ, ਜਿਹਦੀ ਫਸਲ ਵੀ ਚਲੀ ਗਈ ਤੇ ਜਿਹੜਾ ਮਜ਼ਦੂਰ ਉਹਦੀ ਦਿਹਾੜੀ ਵੀ ਨਹੀਂ ਲੱਗਣੀ, ਘਰ ਵੀ ਡਿੱਗੇ ਆ।
ਘਰ ਵੀ ਡਿੱਗੇ ਆ ਕਈਆਂ ਦੇ।
ਹੁਣ ਜਿਹੜੇ ਉਹਦੇ ਬੱਚੇ ਪੜ੍ਹਦੇ ਆ, ਉਹ ਬੱਚਿਆਂ ਦੀ ਫੀਸ ਕਿਵੇਂ ਦੇਗਾ? ਕਮਾਈ ਦੇ ਸਾਧਨ ਤਾਂ ਉਹਦੇ ਹੈ ਨਹੀਂ ਗੇ। ਸਰਕਾਰ ਨੇ ਐਲਾਨ ਕੀਤਾ ਰਾਹਤ ਦੇ ਵਿੱਚ ਕਿ ਆਹ ਇਸ ਸੈਸ਼ਨ ਦੀ ਬੱਚਿਆਂ ਦੀ ਫੀਸ ਨਹੀਂ ਲਈ ਜਾਊਗੀ। ਹੁਣ ਜਿਹੜੇ ਲੋਕਾਂ ਕੋਲੇ ਕਿਸੇ ਨੇ ਆਪਦਾ ਘਰ ਦੀਆਂ ਜਿਹੜੀਆਂ ਕਿਸ਼ਤਾਂ ਦੇਣੀਆਂ, ਕਿਸੇ ਨੇ ਆਪਦੇ ਕਾਰ ਦੀਆਂ, ਕਿਸੇ ਨੇ ਆਪਦੇ ਟਰੈਕਟਰ ਦੀਆਂ, ਕਿਸੇ ਨੇ ਮੋਟਰਸਾਈਕਲ ਦੀਆਂ ਕਿਸ਼ਤਾਂ, ਸਰਕਾਰ ਨੇ ਐਲਾਨ ਕੀਤਾ ਵੀ ਉਹਨਾਂ ਨੂੰ ਵੀ ਕੋਈ ਰਾਹਤ ਮਿਲਣੀ ਚਾਹੀਦੀ ਹੈ। ਜਿਹੜੇ ਮਾਪਿਆਂ ਨੇ ਲੋਨ ਲੈ ਲੈ ਕੇ ਆਪਦੇ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਕਰਦੇ ਆ, ਕਿਉਂ ਨਹੀਂ ਆ? ਜਿਨ੍ਹਾਂ ਦੇ ਬੈਗ ਰੁੜ ਗਏ, ਜਿਨ੍ਹਾਂ ਦੀਆਂ ਕਿਤਾਬਾਂ ਰੁੜ ਗਈਆਂ, ਉਹਨਾਂ ਬੱਚਿਆਂ ਦੇ ਲਈ ਕੀ ਰਾਹਤ ਦਾ ਐਲਾਨ ਕੀਤਾ? ਉਹ ਰਾਹਤ ਦੇ ਐਲਾਨ ਆ, ਪਰ ਉਹ ਤਾਂ ਹੋ ਸਕਦੇ ਆ ਜੇ ਕੋਈ ਸਿਆਣਾ ਸੱਚਮੁੱਚ ਜਿਹੜਾ ਕੋਈ ਪੋਲੀਟੀਸ਼ੀਅਨ ਆ, ਜਿਹੜਾ ਪੰਜਾਬ ਬਾਰੇ ਸੋਚਦਾ, ਉਹ ਕਰ ਸਕਦਾ। ਪਰ ਫਿਲਹਾਲ ਮੰਨ ਲਓ ਪ੍ਰਸ਼ਾਸਨ ਨੇ ਵੀ, ਸਰਕਾਰ ਨੇ ਵੀ ਇਹ ਸਾਬਤ ਕੀਤਾ ਕਿ ਅਸੀਂ ਪੰਜਾਬ ਨੂੰ ਚਲਾਉਣ ਦੇ ਕਾਬਿਲ ਨਹੀਂ ਗੇ।
ਜੀ, ਤਾਂ ਆਪਾਂ ਗੱਲਬਾਤ ਕੀਤੀ ਆ ਸੁਖਜਿੰਦਰ ਮਹੇਸ਼ਰੀ ਹੋਣਾਂ ਨਾਲ। ਮੈਂ ਸ਼ੁਰੂ ਦੇ ਵਿੱਚ ਵੀ ਕਿਹਾ ਸੀਗਾ ਕਿ ਚੰਗੀ ਗੱਲਬਾਤ ਇਸ ਟਾਈਮ ਸਾਡੇ ਲਈ ਬਹੁਤ ਜ਼ਰੂਰੀ ਆ। ਅਸੀਂ ਬੰਨ੍ਹ ਵੀ ਲਾ ਲਏ ਆ, ਸੇਵਾ ਵੀ ਕਰ ਲਈ ਆ, ਲੰਗਰ ਪਾਣੀ ਦੀ ਕੋਈ ਕਮੀ ਨਹੀਂ ਛੱਡੀ। ਅੱਜ ਵੀ ਲੋਕ ਬੰਨ੍ਹ ਲਾ ਰਹੇ ਨੇ।
ਅੱਜ ਵੀ ਲੋਕ ਲੱਗੇ ਹੋਏ ਨੇ, ਪਰ ਇਹਨਾਂ ਤੋਂ ਵਿਹਲੇ ਹੋ ਕੇ ਜਿਹੜੀਆਂ ਗੱਲਾਂ ਇੱਥੇ ਹੁਣ ਬਾਈ ਸੁਖਜਿੰਦਰ ਨੇ ਕੀਤੀਆਂ, ਧਿਆਨ ਇੱਧਰ ਵੀ ਦਿਵਾਉਣ ਦੀ ਲੋੜ ਆ ਕਿ ਸਾਡਾ ਪੰਜਾਬ, ਸਾਡਾ ਵਾਤਾਵਰਨ, ਸਾਡੀ ਧਰਤੀ, ਸਾਡੀ ਮਿੱਟੀ, ਸਾਡਾ ਪਾਣੀ, ਇਹ ਫੇਰ ਬਚ ਸਕਦਾ। ਤਾਂ ਇਹ ਉਂਗਲੀ ਜ਼ਰੂਰ ਉਠਾਉਣੀ ਚਾਹੀਦੀ ਆ। ਸਰਕਾਰ ਦੇ ਨੁਮਾਇੰਦਿਆਂ ਨੂੰ ਚੁਣ ਕੇ ਅਸੀਂ ਭੇਜਿਆ, ਜੇਕਰ ਅਸੀਂ ਲੋਕ ਨਹੀਂ ਉਹਨਾਂ ਤੱਕ ਇਹ ਆਪਣੀ ਆਵਾਜ਼ ਪਹੁੰਚਾ ਸਕਦੇ, ਤਾਂ ਮੈਨੂੰ ਲੱਗਦਾ ਇਹ ਵੀ ਸਾਡੇ ਤੋਂ ਵੱਡੀ ਕੋਈ ਤਰਾਸਦੀ ਹੋਰ ਹੋਣੀ ਨਹੀਂ। ਤਾਂ ਗੱਲਬਾਤ ਕਿਵੇਂ ਲੱਗੀ ਜ਼ਰੂਰ ਦੱਸਣਾ, ਜੁੜੇ ਰਹੋ ਦੁਨੀਆ ਦੇ ਨਾਲ।